ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਤੇ ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਸਰਾਲੀ ਮੰਡ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਪ੍ਰਭ ਦੇ ਕੋਲ ਆਏ ਆ ਦੋਸਤੋ। ਜਿੱਦਾਂ ਕਿ ਸਾਰੇ ਭਰਾਵਾਂ ਨੂੰ ਪਤਾ ਹੀ ਆ ਪਸ਼ੂ ਵਪਾਰ ਦਾ ਕਿੱਤਾ ਵੀਰ ਪ੍ਰਭ। ਵੀਡੀਓ ਦੇ ਵਿੱਚ ਟੋਟਲ ਵੈਸੇ ਨਗ ਤੁਹਾਨੂੰ ਆਪਾਂ ਚਾਰ ਤੋਂ ਪੰਜ ਹੀ ਦਿਖਾਉਣੇ ਸੀਗੇ। ਕੁਝ ਕੁ ਪਸ਼ੂ ਅੱਜ ਮਾਰਨਿੰਗ ਜਿਹੜੇ ਦੋ ਕੁ ਵਹਿੜਾਂ ਸੇਲ ਹੋਈਆਂ ਨੇ, ਠੀਕ ਆ ਜੀ। ਤੇ ਦੋ ਵਹਿੜਾਂ ਜਿਹੜੀਆਂ ਅੱਜ ਤੁਹਾਨੂੰ ਆਪਾਂ ਬਿਲਕੁਲ ਸੂਈਆਂ ਸਵਾਈਆਂ ਦਿਖਾਉਣੀਆਂ ਨੇ। ਇੱਕ ਅਫਸਰ ਵੱਛੀ ਜਿਹੜੀ ਦੋਸਤੋ ਤੁਹਾਨੂੰ ਦਿਖਾਵਾਂਗੇ, ਮੂੰਹੋਂ ਦੰਦੀ ਕਿਵੇਂ ਆ, ਉਹ ਪੂਰੀ ਗੱਲਬਾਤ ਤੁਹਾਨੂੰ ਇਸ ਵੀਡੀਓ ਦੇ ਵਿੱਚ ਆਪਾਂ ਵੀਰ ਪ੍ਰਭ ਤੋਂ ਪੁੱਛ ਕੇ ਤੁਹਾਡੇ ਨਾਲ ਪੂਰੀ ਜਾਣਕਾਰੀ ਸਾਂਝੀ ਕਰਾਂਗੇ। ਸੋ ਦੋਨਾਂ ਵਹਿੜਾਂ ਦੀ ਦੋਸਤੋ ਹੁਣ ਕਿੰਨੀ ਮਿਲਕਿੰਗ ਆ, ਕੀ ਥੱਲੇ ਦੁੱਧ ਆ, ਕਿੰਨੇ ਟਾਈਮ ਦੀਆਂ ਸੂਈਆਂ ਤੇ ਕੀ ਰੇਟ ਮੁੱਲ ਰਹਿਣ ਵਾਲਾ, ਪੂਰੀ ਗੱਲਬਾਤ ਤੁਹਾਨੂੰ ਪਤਾ ਲੱਗ ਜੂਗੀ। ਵੀਡੀਓ ਨੂੰ ਐਂਡ ਤੱਕ ਦੇਖ ਲਿਓ, ਬਾਕੀ ਵੱਧ ਤੋਂ ਵੱਧ ਅੱਗੇ ਸ਼ੇਅਰ ਜ਼ਰੂਰ ਕਰਿਆ ਕਰੋ ਮੇਰਾ ਵੀਰ। ਪਿੰਡ ਸਰਾਲੀ ਮੰਡ, ਤਹਿਸੀਲ ਪੱਟੀ ਆ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਅੱਜ ਤਰੀਕ ਤੇਰਾਂ ਸਤੰਬਰ ਤੇ ਸਮਾਂ ਦੁਪਹਿਰ ਦੇ ਕੋਈ ਡੇਢ ਪੌਣੇ ਦੋ ਕੁ ਵਜੇ ਦਾ। ਆਓ ਕਰ ਲੈਂਦੇ ਆ ਗੱਲਬਾਤ। ਸਭ ਤੋਂ ਪਹਿਲਾਂ ਵੀਰ ਪ੍ਰਭ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ।
ਉਹ ਠੀਕ ਠਾਕ ਭਾਜੀ?
ਵਧੀਆ ਵਧੀਆ, ਤੁਸੀਂ ਸੁਣਾਓ?
ਵਧੀਆ ਵਧੀਆ ਪ੍ਰਭ, ਕਾਇਮ?
ਹਾਂਜੀ ਹਾਂਜੀ, ਠੀਕ।
ਅੱਛਾ ਪ੍ਰਭ, ਪਸ਼ੂ ਅੱਜ ਆਪਣੇ ਕੋਲ ਤੁਸੀਂ ਦੱਸਿਆ ਸੀ ਵੀ ਦੋ ਕੁ ਵਹਿੜਾਂ ਮਾਰਨਿੰਗ ਅੱਜ ਸੇਲ ਹੋਈਆਂ ਨੇ।
ਹਾਂਜੀ ਹਾਂਜੀ, ਦੋ ਵੇਗੀਆਂ ਤੇ ਆਹ ਸਵੇਰੇ ਆਈ ਤੇ ਆ ਹੁਣੇ ਆਈ ਹੈ ਜੀ।
ਠੀਕ, ਅੱਜ ਹੀ ਆਏ ਪਸ਼ੂ ਹੁਣੇ ਹੈ?
ਹਾਂਜੀ ਹਾਂਜੀ, ਅੱਜ ਚਾਰ ਪੰਜ ਤੇ ਵੇਖ ਗਈਆਂ ਹੁਣ ਤਿੰਨ।
ਠੀਕ ਹੈ ਜੀ।
ਹਾਂਜੀ
ਅੱਜ ਪ੍ਰਭ ਜਿਹੜੇ ਆਪਾਂ ਪਸ਼ੂ ਦਿਖਾਉਣੇ ਆ, ਦੋ ਤਾਂ ਆਪਣੇ ਕੋਲ ਜਿਹੜੀਆਂ ਬੱਚੇ ਸਮੇਤ ਆ, ਸੂਈਆਂ ਨੇ ਬੜਾ।
ਹਾਂਜੀ, ਤੇ ਇੱਕ ਔਂਸਰ ਵੈਟ ਵਾ।
ਠੀਕ ਹੈ ਜੀ।
ਹਾਂਜੀ, ਉਹ ਮੂੰਹੋਂ ਚਾਰ ਦੰਦ ਬੱਚੀ।
ਮੂੰਹੋਂ ਦੰਦੀ ਕਿਵੇਂ ਉਹ? ਚੌਗੀ ਆ।
ਹਾਂਜੀ,
ਠੀਕ ਹੈ ਜੀ। ਲਓ ਦੋਸਤੋ, ਇਹ ਲਾਸਟ ਵਿੱਚ ਆਪਾਂ ਤੁਹਾਨੂੰ ਦਿਖਾਵਾਂਗੇ ਤੀਜੇ ਨੰਬਰ ਤੇ।
ਉਹ ਗਿਫਟ ਹੀ ਦੇ ਦੇਣਾ।
ਗਿਫਟ ਹੀ ਦੇ ਦਈਏ ਹਨਾ?
ਹਾਂਜੀ,
ਲੈ ਵੀ, ਸੋ ਦੀਵਾਲੀ ਦੁਸਹਿਰਾ ਜੇ ਦੂਰ ਆ, ਪਹਿਲਾਂ ਗਿਫਟ ਦੇ ਦਈਏ ਆਪਾਂ।
ਆ ਬਾਬੇ ਬੁੱਢੇ ਸਾਹਿਬ ਦੇ ਮੇਲੇ ਦਾ ਦੇ ਦਈਏ।
ਚਲੋ ਕੋਈ ਗੱਲ ਨਹੀਂ, ਦੇ ਦਿਓ ਦੇ ਦਿਓ ਹੈ, ਕੋਈ ਸੱਜਣ ਵੀਰ ਸਾਂਭ ਲਏ। ਚਲੋ ਅੱਛਾ ਪ੍ਰਭ, ਸ਼ੁਰੂਆਤ ਇੱਥੋਂ ਕਰਦੇ ਆ ਵੀਰੇ।
ਹੂੰ
ਆ ਜਿਹੜੀ ਆਪਣੇ ਕੋਲ ਜਰਸੀ ਕ੍ਰੋਸ ਅੰਗ ਵਿੱਚ ਆ, ਸੂਈ ਨੂੰ ਅੱਜ ਕਿੰਨਾ ਕੁ ਟਾਈਮ ਹੋ ਗਿਆ?
ਸੂਈ ਨਾਲ ਪੰਜਵਾਂ ਦਿਨ ਜੋ।
ਪੰਜਵਾਂ ਦਿਨ।
ਹਾਂਜੀ ਹਾਂਜੀ, ਵੱਛੀ ਮਗਰ ਵੱਛੀ।
ਮਗਰ ਕੀ ਬੱਚਾ ਵੱਛੀ ਹੈ? ਲਓ ਜੀ, ਮਗਰ ਵੀ ਵੱਛੀ ਹੈ, ਅੱਜ ਪੰਜਾਂ ਕੁ ਦਿਨਾਂ ਦੀ ਸੂਈ ਆ। ਸੋ ਦੂਜਾ ਸੂਆ ਤੇ ਜਰਸੀ ਅੰਗ ਦੇ ਵਿੱਚ ਆ, ਠੀਕ ਹੈ ਜੀ।
ਹਾਂਜੀ,
ਜਰਸੀ ਵਿੱਚ ਥੋੜਾ ਪਤਾ ਕੋਈ ਕ੍ਰੋਸ ਮੰਨ ਲੇ, ਜ਼ਿਆਦਾਤਰ ਜਿਹੜਾ ਜਰਸੀ ਬਰੀਡ ਦੇ ਵਿੱਚ ਹੀ ਆ।
ਬੂਥੀ ਬਾਤੀ ਜਰਸੀ ਦੀ ਸਾਰੀ ਹੋਵੇ, ਕਿੱਡੀ ਸੋਹਣੀ ਆ।
ਆਹ ਵੇਖੋ, ਠੀਕ ਆ। ਸੋ ਆਹ ਫੇਸ ਕੁਆਲਿਟੀ ਇਹਦੀ, ਠੀਕ ਹੈ ਜੀ।
ਕੰਨ ਨਿੱਕਾ, ਮੱਥੇ ਟੋਆ, ਮੋਟੀ ਅੱਖ।
ਹਾਂ, ਮੋਟੀ ਅੱਖ ਆ, ਛੋਟਾ ਕੰਨ, ਮੱਥੇ 'ਚ ਟੋਆ ਤੇ ਹਾਈਟ ਵੀ ਚੰਗੀ ਆ ਵੈਸੇ, ਮੀਡੀਅਮ ਨਾਰਮਲ ਮੀਡੀਅਮ ਤੋਂ ਥੋੜੀ ਜਿਹੀ ਪਲੱਸ ਹਾਈਟ ਆ।
ਹਾਂ,
ਅੱਛਾ ਪ੍ਰਭ, ਸੂਈ ਨੂੰ ਅੱਜ ਪੰਜਾਂ ਛੇਆਂ ਦਿਨਾਂ ਦੀ ਸੂਈ ਹੈ, ਦੁੱਧ ਕਿੰਨਾ ਕੁ ਬੋਲੇ ਤੋਂ ਬਾਹਰ?
ਹੱਡੀਆਂ ਜੀ ਆ ਜਾਂਦੀ ਆ ਤੇ ਹੈਗੀ ਪੰਜਾਂ ਦਿਨਾਂ ਦੀ ਪੱਕੀ ਸੂਈ ਆ ਤੇ ਨਾੜੂ ਲੱਥ ਗਿਆ ਵਾ।
ਹਾਂ, ਅੱਛਾ ਜੀ,
ਉਹ ਚੱਟਦੀਆਂ ਚੁੱਟਦੀਆਂ ਰਹਿੰਦੀਆਂ ਤੇ ਉਹ ਹਏ ਕੱਲ ਆਪਾਂ ਲਈ ਤੇ ਚੋਈ ਚਵਾਈ ਤੇ ਮਾੜਾ ਮੋਟਾ ਬੋਲੇ ਜਿਹਾ ਸਵਾਦ ਜਿਹਾ ਆਉਂਦਾ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ,
ਲਓ ਦੋਸਤੋ, ਬੱਚੇ ਥੋੜੇ ਲਾਗੇ ਲਾਗੇ ਬੰਨੇ ਹੁੰਦੇ ਤਾਂ ਕਰਕੇ ਇਹਨਾਂ ਦਾ ਵੀ ਜਿਹੜਾ ਨਾੜੂਆ ਸੀਗਾ ਜੀ, ਬੱਚੇ ਲਾਹ ਲੂ ਦਿੰਦੇ ਆਪਸ ਵਿੱਚ। ਤੇ ਆਹ ਮਗਰ ਬੱਚੀ ਆ, ਫੀਮੇਲ ਕਾਫ, ਇੱਕ ਰੰਗ ਬਦਾਮੀ ਰੰਗ ਦੇ ਵਿੱਚ, ਤੇ ਵਹਿੜ ਜਿਹੜੀ ਦੂਜਾ ਸੂਆ ਸੂਈ ਆ।
ਇਹ ਧੀਰੀ ਜਾਂਦੀ। ਥਣ ਥੁਣ ਬਹੁਤ ਸੋਹਣਾ ਲੱਗਾ।
ਕੱਚਾ ਬੋਲਾ ਕਿੰਨਾ ਦੱਸਿਆ ਹੋਣਾ?
ਹੁਣ ਤੇ ਹੋਊਗਾ ਬਾਰਾਂ ਵਜੇ ਸਾਢੇ ਗਿਆਰਾਂ ਕਿਲੋ।
ਬਾਰਾਂ, ਸਾਢੇ ਬਾਰਾਂ, ਗਿਆਰਾਂ
ਹਾਂ, ਭਾਵੇਂ ਤੇਰਾਂ ਬਣਾ ਦੇ, ਸ਼ਾਮਾਂ ਨੂੰ ਆਪਾਂ ਬਾਰਾਂ ਕਿਲੋ ਪੱਕਾ ਆਨੇ।
ਵੀ ਜਿਹੜਾ ਆਪਾਂ ਤਸੱਲੀ ਤੇ ਭੇਜਣੀ, ਮੰਨ ਲਓ ਕਿਸੇ ਵੀਰ ਨੇ ਆਨਲਾਈਨ ਸੌਦਾ ਕਰਦਾ ਦੂਰੋਂ ਨੇੜਿਓਂ, ਬਾਰਾਂ ਕਿਲੋ।
ਹਾਂਜੀ ਹਾਂਜੀ, ਬਾਰਾਂ ਕਿਲੋ ਪੱਕਾ ਵਾ। ਹਾਂਜੀ, ਆ ਤਾਜ਼ੀ ਸੂਈ ਜੇ, ਵਧਣਾ ਇਹਨੇ ਘਟਣਾ ਥੋੜਾ ਹੁਣ।
ਲਓ ਜੀ, ਬਾਰਾਂ ਕਿਲੋ ਇਹਦੇ ਥੱਲੇ ਦੁੱਧ ਤੇ ਦੋ ਟਾਈਮ, ਚਾਹੇ ਆਪਾਂ ਹਮੇਸ਼ਾ ਦੋਸਤੋ ਕਹਿੰਦੇ ਆ ਵੀ ਸੋਇਆ ਸੋਇਆ ਪਸ਼ੂ ਆ ਵੀ ਆਪਦੀ ਦੋ ਡੰਗ ਤਿੰਨ ਟਾਈਮ ਚੋ ਕੇ ਤਸੱਲੀ ਕਰੋ। ਸੋ ਬਾਰਾਂ ਕਿਲੋ ਵੀਰਾਂ ਦਾ ਵੀ ਕੋਈ ਆਨਲਾਈਨ ਸੌਦਾ ਕਰਦਾ ਤੇ ਚਾਹੇ ਕੋਈ ਘਰ ਆਣ ਕੇ ਤੁਸੀਂ ਤਸੱਲੀ ਕਰਨੀ ਚਾਹੁੰਦੇ ਹੋ, ਬਾਰਾਂ ਕਿਲੋ ਦੀ ਤਸੱਲੀ ਤੇ ਤੁਸੀਂ ਸੌਦਾ ਕਰ ਲਿਓ, ਠੀਕ ਆ। ਚੋਣ ਚਾਣ ਚੰਗੀ ਹੈ ਚੋਣ?
ਓਕੇ ਓਕੇ, ਚੋਣ ਦੀ ਨੀ ਮਾੜੀ। ਅਜੇ ਥੋੜੀ ਉਤਰੀ ਹੈ ਨਾ, ਅੱਜ ਦੋ ਘੰਟੇ ਹੋਏ ਇਹਨੂੰ, ਤਾਂ ਕਰਕੇ ਭੁੱਖੀ ਭੁੱਖੀ ਜਿਹੀ ਲੱਗਦੀ ਹੈ।
ਠੀਕ ਹੈ। ਹਾਂ ਹਾਂ ਹਾਂ।
ਬਾਕੀ ਸੀਲੀ ਪੂਰੀ ਆਵੇ।
ਲਓ ਜੀ, ਠੀਕ ਆ ਜੀ। ਹਾਂ, ਅੱਗੋਂ ਘੁਮਾ ਲਿਓ ਪ੍ਰਭ।
ਚਵਾਈ ਚੁਈ ਬੜੀ ਲੱਗੀ ਬੰਬ।
ਹੂੰ, ਲਓ ਜੀ, ਠੀਕ ਹੈ। ਤੇ ਕੋਈ ਪਸ਼ੂ ਦੋਸਤੋ ਸੂਸ ਬਾਅਦ ਚ ਆਇਆ, ਨਾਰਮਲੀ ਕੋਈ ਦੋ ਚਾਰ ਦਿਨ ਹਜੇ ਸਮਾਂ ਹੋਇਆ ਸੂਈ ਨੂੰ।
ਬੂਥੀ ਬਾਥੀ ਦਿਖਾਇਆ ਉਹਦਾ। ਖੜਨੀ ਖੁੜਨੀ ਬੜੀ ਸੋਹਣੀ।
ਹਾਂ, ਆ ਤੋਰ ਲਓ।
ਅਗਰ ਨਵੇਂ ਥਾਂ ਤੇ ਨਾ ਥੋੜੀ ਡਰਦੀ ਹੈ ਜੀ।
ਹੂੰ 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 ਠੀਕ ਹੈ ਜੀ, ਤੋਰੋ। ਠੀਕ ਹੈ, ਠੀਕ ਹੈ, ਵੱਛੀ ਆ ਮਗਰ।
ਮਗਰ ਬੱਚਾ ਵੱਛੀ ਜੋ।
ਬਾਕੀ ਚਵਾਈ ਚਵਾਈ ਦੀ ਚੰਗੀ ਹੈ ਨਾ?
ਹਾਂਜੀ ਹਾਂਜੀ। ਚਵਾਈ ਚੂਈ ਦੀ ਓਕੇ ਪੂਰੀ।
ਠੀਕ, ਵੰਗਾ ਵੁੰਗਾ ਪਾਉਂਦੀ ਹੈ?
ਹਾਂ, ਮੰਗਾ ਪਾ ਕੇ ਭਾਵੇਂ ਪਾਓ ਭਾਵੇਂ ਨਾ, ਆਪਾਂ ਪਾਇਆ।
ਠੀਕ ਠੀਕ ਹੈ।
ਹਾਂਜੀ।
ਲਓ ਜੀ, ਆ ਕਰੋ ਚੈੱਕ।
ਦੁੱਧ ਤੇ ਸੋਲਾਂ ਸਤਾਰਾਂ ਕਿਲੋ ਇਹਨੂੰ ਕੀ ਜਾਂਦਾ।
ਹਾਂ, ਚਲੋ ਉਹ ਤਾਂ ਅੱਗੇ ਸੇਵਾ ਦਾ ਹੀ ਆ। ਲਓ ਦੋਸਤੋ, ਹੁਣ ਜਿਹੜਾ ਚੋਗੇ ਤੁਸੀਂ ਲੈ ਕੇ ਜਾਣਾ ਉਹ ਕੋਈ ਬਾਰਾਂ ਕੁ ਲੀਟਰ ਹੈਗਾ ਇਹਦੇ ਥੱਲੇ, ਸਾਢੇ ਗਿਆਰਾਂ ਬਾਰਾਂ ਕੁ ਲੀਟਰ। ਆਹ ਥਣ ਥੁਣ ਤੁਸੀਂ ਇੱਕ ਵਾਰੀ ਦੇਖ ਲਓ ਬਿਲਕੁਲ ਨੇੜੇ ਤੋਂ।
ਖਾਣਾ ਕੋਲ ਬੜਾ ਚੰਗਾ ਲੱਗਾ, ਚਵਾਈ ਬਹੁਤ ਵਧੀਆ ਲੱਗੀ।
ਹੂੰ
ਮੈਂ ਕਿਹਾ ਭੂਰ ਨਾ ਛੱਟਾ ਐ ਸ਼ਾਮ ਨੂੰ ਫਸ ਜਾਂਦੀ ਪੂਰੀ, ਗੇਠੇ ਕੁ ਪਛਾਂ ਆ ਜਾਂਦੀ।
ਹੂੰ ਹਜੇ ਸਮਾਂ ਵੀ ਕੋਈ ਨਹੀਂ, ਹਜੇ ਇੱਕ ਡੇਢ ਕੁ ਵਜੇ ਦਾ ਸਮਾਂ ਸਾਰਾ।
ਹਾਂ, ਸੱਤ ਕੁ ਵਜੇ ਚਵਾਈ ਹੋਈ ਦਿਨੇ। ਹਾਂਜੀ
ਤੇ ਸੁਬਾਹ ਚਵਾਈ ਲੇਟ ਕਰੀ ਹੈ?
ਹਾਂਜੀ ਹਾਂਜੀ। ਆਪਾਂ ਤੁਹਾਨੂੰ ਹੈ ਦੋ ਘੰਟੇ ਹੋ ਜੇ ਆਈ ਨੂੰ ਤੇ ਉੱਥੇ ਹੀ ਚੋਈ ਸੀ।
ਉੱਥੇ ਕਿੰਨੇ ਕੁ ਵਜੇ ਚੋਈ ਸੀ?
ਉੱਥੇ ਤੁਹਾਨੂੰ ਮੈਂ ਦੱਸਣ ਡਿਆ ਕਿ ਸੱਤ ਕੁ ਵਜੇ, ਸਾਢੇ ਸੱਤ ਚੋਈ।
ਠੀਕ ਹੈ।
ਹਾਂਜੀ।
ਤੇ ਕੀ ਮੁੱਲ ਕਰਦੇ ਇਹਦਾ ਭਰਾਵਾ?
ਮੁੱਲ ਪੰਤਾਲੀ ਕਰਦੇ ਆ, ਪੰਤਾਲੀ ਕਰਦੇ, ਬਿਆਲੀ ਹਜ਼ਾਰ ਚ ਹੋਈ ਮਾਨ।
ਬਿਆਲੀ ਚੋਂ।
ਹਾਂਜੀ, ਮਗਰ ਵੱਛੀ ਬੜੀ ਸੋਹਣੀ ਆ ਉਹਦੀ।
ਹੂੰ, ਹੋਰ ਵੀ ਕਰਦੀ ਲੈਸ।
ਹਾਂ ਨਾ, ਚਾਲੀ ਦੇ ਦਾਂ, ਛੋੜ ਹੋਣੀ ਇਹਦੇ।
ਚਾਲੀ ਚੋਂ।
ਹਾਂਜੀ ਹਾਂਜੀ।
ਲਓ ਜੀ, ਹਾਂ ਨਾ ਜਿਹੜੀ ਹੈ ਚਾਲੀ ਹਜ਼ਾਰ।
ਹਾਂਜੀ, ਇੱਕ ਨਾ ਉਤਰੀ ਇਹਦੇ ਤਾਂ ਲਾਦੀ ਇਤਨਾ ਰਾਜ ਰੁੱਜ ਕੇ ਹੋਰ ਹੋ ਜਾਂਦੀ ਹੈ।
ਠੀਕ ਹੈ। ਲਓ ਮਗਰ ਵੱਛੀ ਹੈ ਕਿਸਾਨ ਵੀਰੋ, ਤੇ ਬਾਕੀ ਚਾਲੀ ਹਜ਼ਾਰ ਦੇ ਵਿੱਚੋਂ ਛੋਟ ਛੱਪਾ ਮਾਨਤਾਨ ਹੋ ਜਾਊਗਾ।
ਹਾਂਜੀ ਹਾਂਜੀ ਹਾਂਜੀ। ਹਾਂ, ਚਵਾਈ ਚੁਈ ਜਿਹੜੀ
ਸੋ ਬਾਕੀ ਥਣ ਥੁਣ ਪੂਰਾ ਹੱਥੀ ਚੁਬਾਈ ਵਾਲਾ, ਠੀਕ ਆ। ਉਹ ਤੁਸੀਂ ਨੇੜਿਓਂ ਵੀ ਦੇਖ ਲਓ, ਹੱਥੀ ਚੁਬਾਈ ਵਾਲਾ ਥਣ ਆ, ਚਾਰੇ ਥਣ ਇੱਕੋ ਜਿਹੇ ਸਾਈਜ਼ ਵਿੱਚ ਆ, ਵੰਡ ਵੁੰਡ ਜਿਹੜੀ ਇੱਕੋ ਜਿਹੀ ਆ, ਠੀਕ ਆ।
ਬੂਥੀ ਬਾਥੀ ਜ਼ਿਆਦਾ ਸੋਹਣੀ ਹੈ।
ਆ ਲਓ ਜੀ।
ਠੀਕ ਹੈ। ਅੱਗੇ ਆਪਣੇ ਕੋਲ ਜਿਹੜੀ ਆ ਉਹ ਸੈਕਿੰਡ ਨੰਬਰ ਤੇ ਆ ਗਈ ਵੈੜ, ਇਹਦਾ ਕੀ ਸੂਆ?
ਹਾਂਜੀ। ਆ ਵੀ ਸੂਆ ਦੂਜਾ ਸੂਈ ਆ।
ਦੂਜਾ ਕਿ ਤੀਜਾ ਚੌਥਾ ਵੀ ਹੋ ਸਕਦੀ ਹੈ?
ਦੂਜਾ ਲਾ ਲੇ, ਤੀਜਾ ਘਰ ਵਾਲੇ ਦੂਜਾ ਆਂਦੇ, ਦੂਜੇ ਲਾ ਲਓ, ਤੀਜਾ ਲਾ ਲਓ।
ਸੋ ਘਰ ਵਾਲੇ ਤਾਂ ਬੜਾ ਕੁਛ ਆਂਦੇ ਆ। ਲਓ ਦੋਸਤੋ, ਆਪਣੀ ਸਮਝ ਤੁਸੀਂ ਲਾ ਲਿਓ, ਤੀਜਾ ਮੰਨ ਲਿਓ, ਠੀਕ ਹੈ ਜੀ।
ਹਾਂਜੀ। ਮਗਰ ਵੱਛੀ ਆ।
ਤੇ ਇੱਕ ਰੰਗ ਬਿਲਕੁਲ ਬਦਾਮੀ ਰੰਗ ਦੇ ਵਿੱਚ ਇਹ ਗਾਂ, ਮਗਰ ਵੀ ਵੱਛੀ ਹੈ।
ਹਾਂਜੀ ਹਾਂਜੀ।
ਲਓ ਜੀ, ਮਗਰ ਵੀ ਇਹਦੇ ਵੱਛੀ ਹੈ, ਠੀਕ ਹੈ ਜੀ। ਸੋ ਜਰਸੀ ਕ੍ਰੋਸ ਅੰਗ ਦੇ ਵਿੱਚ ਹੀ ਮਗਰ ਵੱਛੀ ਆ। ਤੇ ਅੱਜ ਇਹਨੂੰ ਸਮਾਂ ਕਿੰਨਾ ਹੋ ਗਿਆ ਪ੍ਰਭ?
ਇਹਨੂੰ ਅੱਠਵਾਂ ਦਿਨ ਸੂਈ।
ਲਓ ਜੀ, ਅੱਠਾਂ ਕੁ ਦਿਨਾਂ ਦੀ ਸੂਈ ਹੈ। ਇਹਦੇ ਥੱਲੇ ਵੈਸੇ ਦੁੱਧ ਹੁਣ ਕਿੰਨਾ?
ਇਹਦੇ ਗਿਆਰਾਂ ਕਿਲੋ ਬਣਾ ਦਾਂਗੇ।
ਲਓ ਜੀ, ਗਿਆਰਾਂ ਕਿਲੋ ਆ। ਤੇ ਸਵੇਰ ਦੋਸਤੋ ਚੋਈਆਂ ਚਵਾਈਆਂ ਨੇ, ਠੀਕ ਹੈ ਜੀ। ਉਸ ਅਕੋਰਡਿੰਗ ਜਿਹੜਾ ਤੁਸੀਂ ਸੌਦਾ ਕਰ ਲਿਓ ਵੀ ਬਣਿਆ ਥਣਿਆ ਕਿਸੇ ਭਰਾ ਨੇ ਪਸ਼ੂ ਵੇਖਣਾ।
ਵਹਿੜਾਂ ਜਿਨ੍ਹਾਂ ਨੇ ਵੀਡੀਓ ਪਾਉਣੀ, ਵਹਿੜਾਂ ਦੂਜੀਆਂ ਉਹ ਅੱਜ ਹੀ ਆਈਆਂ।
ਠੀਕ ਹੈ ਜੀ, ਠੀਕ ਆ।
ਹਾਂਜੀ, ਇਹ ਚੋਈਆਂ ਚਾਈਆਂ ਸੱਤ ਕੁ ਵਜੇ ਦੀਆਂ।
ਸੋ ਥਣ ਥੁਣ ਪੂਰਾ ਲੰਬਾਈ ਦੇ ਵਿੱਚ ਲੰਬਾ ਥਣ ਆ। ਸੋ ਰੰਗ ਰੁੰਗ ਦੀ ਗੱਲ ਕਰੀਏ, ਪਹਿਲਾਂ ਵੀ ਆਪਾਂ ਜ਼ਿਕਰ ਕਰਤਾ ਵੀ ਬਦਾਮੀ ਰੰਗ ਦੇ ਵਿੱਚ, ਲਾਲ ਰੰਗ ਆਪਾਂ ਕਹਿ ਦਿੰਦੇ ਆ, ਬਦਾਮੀ ਰੰਗ। ਆਹ ਕਰੋ ਚੈੱਕ, ਠੀਕ ਹੈ ਜੀ। ਸੋ ਥਣ ਬਹੁਤ ਸੋਹਣਾ, ਬਿਲਕੁਲ ਪਤਲੇ ਪੂਣੀਆਂ ਵਰਗੇ ਥਣ, ਸਪੇਸ ਵੰਡ ਚੰਗੀ ਆ, ਕੋਈ ਤਿੰਨ ਤਿੰਨ ਚਾਰ ਚਾਰ ਇੰਚ ਤੇ ਚੱਪੇ ਚੱਪੇ ਤੇ ਥਣ ਲੱਗਾ।
ਏਡਾ ਹੋਰ ਘਰ ਜਾਂਦੀ ਪਸਮ ਕੇ।
ਠੀਕ ਹੈ ਜੀ।
ਹੂੰ। ਮੱਛੀ ਆ ਵਿਖਾ ਲਓ, ਪਿਓਰ ਜਰਸੀ ਦੀ ਮਗਰ।
ਹਾਂ, ਲਿਓ ਜੀ, ਲਓ ਜੀ, ਆ ਬੱਚਾ ਜੇ ਮਗਰ, ਠੀਕ ਆ ਜੀ। ਅੱਠਾਂ ਕੁ ਦਿਨਾਂ ਦਾ ਸੂਆ ਤੇ ਦੁੱਧ ਕਿੰਨਾ? ਗਿਆਰਾਂ ਬਾਰਾਂ।
ਗਿਆਰਾਂ ਕਿਲੋ, ਬਾਰਾਂ ਵੀ ਨਹੀਂ ਕਹਿਣਾ ਨਾ, ਦਸ ਗਿਆਰਾਂ ਕਿਲੋ ਪੱਕਾ ਹੋਊ।
ਲਓ ਜੀ, ਗਿਆਰਾਂ ਕਿਲੋ ਕੋਈ ਪੱਕਾ ਦੁੱਧ ਮੰਨ ਕੇ ਤੁਸੀਂ ਸੌਦਾ ਕਰ ਲਿਓ, ਠੀਕ ਆ ਜੀ।
ਠੰਡੀ ਧੀਰੀ ਬੜੀ ਇਧਰ। ਹਾਂ।
ਆਹ ਕਰੋ ਚੈੱਕ, ਠੀਕ ਆ ਜੀ। ਸੋ ਚੋਣ ਚਵਾਉਣ ਇੱਕ ਨੰਬਰ ਆ, ਮਾਰਦੇ ਦੋ ਦੋ ਧਾਰਾਂ ਦਾ।
ਹਾਂਜੀ, ਸਾਰੇ ਪਾਸੇ
ਲਓ ਜੀ, ਸੋ ਬੈੜੀ ਵੀ ਦੋਸਤੋ ਬੜੀ ਠੰਡੀ ਧੀਰੀ ਆ ਬਾਕੀ।
ਭੂਰ ਛੱਟਾ ਦੋਵਾਂ ਦੇ ਨਹੀਂ ਹੈਗਾ।
ਹਾਂ, ਵੀ ਚੰਗੀਆਂ ਚਵਾਈਆਂ ਨੇ।
ਹਾਂਜੀ, ਚਵਾਈ ਦਾ ਸਾਫ ਹੀ ਡੰਗਰ ਵਿਕਦਾ, ਐ ਫਸ ਜਾਂਦੀ ਹੈ ਜੇ ਟਾਈਮ ਹੀ ਨਹੀਂ ਕੁਛ ਹੋਇਆ ਇਹਨੂੰ।
ਹੂੰ ਅੱਜ ਸ਼ਾਮੀ ਪੰਜ ਛੇ ਵਜੇ ਤੱਕ ਬਣ ਜੂ ਗੱਲ।
ਹਾਂਜੀ, ਆਹ ਕਾਰਡ ਵੇਖੋ ਕਿੱਥੋਂ ਹੁੰਦੀ ਸ਼ੁਰੂ।
ਹਾਂ
ਆ ਵੇਖੋ ਕਿੱਥੋਂ ਐ, ਬਿਜਲੀ ਘਰ ਹੀ ਬਣਿਆ ਪਿਆ ਤੇ।
ਹਾਂ, ਇਹਦਾ ਪ੍ਰਭ ਕੀ ਕਰਦਾ ਵੀਰੇ ਰੇਟ?
ਮੱਛੀ ਬਹੁਤ ਚੰਗੀ, ਭਾਵੇਂ ਪੰਜਾਹ ਮੰਗ ਲਈਏ, ਭਾਵੇਂ ਪੰਤਾਲੀ ਕਰ ਲਈਏ।
ਆਪਾਂ ਪੰਤਾਲੀ ਪੰਜਾਹ ਨਹੀਂ ਕਰਨਾ, ਆਪਾਂ ਬਿਲਕੁਲ ਜਾਇਜ਼ ਹੀ ਦਈਏ।
ਹਾਂ, ਮੁੱਲ ਚਾਲੀ ਦੋ ਛੱਡਣਾ, ਹਾਂ ਨਾ ਅਠੱਤੀ ਦੀ ਦੇਣੀ।
ਅਠੱਤੀ ਹਜ਼ਾਰ ਦੀ।
ਹਾਂਜੀ, ਵੈੜ ਚੰਗੀ ਆ, ਵੇਚਦੀ ਆ।
ਹਾਂ
ਵੇਚਣ ਵਾਲਾ ਭਾਵੇਂ ਅੱਗੇ ਦਿਨੇ ਹੈਗੀਆਂ, ਵੇਚਣ ਵਾਲੇ ਬੰਦੇ ਨੇ ਖੜੀਆਂ ਆ ਵੀ ਵੇਚ ਦਈਏ, ਭਾਵੇਂ ਜਿੰਨੀ ਮਰਜ਼ੀ ਵੇਚ ਦਈਏ।
ਹਾਂ ਹਾਂ ਹਾਂ,
ਰੋਕਣਾ ਮਿਲੇ ਰੋਕਣਾ ਦੇ ਦੇਣੀ।
ਬਸ ਠੀਕ ਆ, ਠੀਕ ਆ।
ਹਾਂਜੀ ਹਾਂਜੀ। ਕੋਈ ਯਾਦ ਹੀ ਨਹੀਂ ਕਮਾਈ ਵੀਡੀਓ ਜਿੰਨਾ ਦਿੱਤੀ ਉਹਨਾਂ ਵੀਡੀਓ ਕੱਢਣੀਆਂ ਦੋ ਦੋ ਹਜ਼ਾਰ ਹੀ ਕੋਈ ਪੰਜੀ ਪੰਜੀ ਸੌ।
ਵੇਖਣਾ ਹੀ ਹੁੰਦਾ ਪਸ਼ੂ, ਬਿਲਕੁਲ ਜੀ ਬਿਲਕੁਲ। ਅਠੱਤੀ ਹਜ਼ਾਰ ਦੀ।
ਇਹ ਚੋਂ ਹੀ ਥੋੜਾ, ਹਾਂ, ਥੋੜਾ ਥੋੜਾ ਮਾਨਤਾਨ ਹੋ ਜਾਊਗੀ, ਜ਼ਿਆਦਾ ਨਹੀਂ ਕੋਈ ਛੋਟ ਛਾਟ ਹੋਊ।
ਲਓ ਜੀ, ਅਠੱਤੀ ਹਜ਼ਾਰ ਆ, ਬਾਕੀ ਵਿੱਚੋਂ ਥੋੜਾ ਥੋੜਾ ਮਾਨਤਾਨ, ਕੋਈ ਰੱਸਾ ਛਡਾਈ, ਠੀਕ ਆ ਜੀ, ਜਿਹੜਾ ਪ੍ਰੇਮ ਮੁਹੱਬਤ ਦੇ ਨਾਲ।
ਹੈਗੀਆਂ ਵੀ ਚਾਰ ਵਾ, ਇੱਕ ਤੇ ਪਤਾ।
ਹਾਂ ਹਾਂ, ਲਓ ਮਗਰ ਵੀ ਵੱਛੀਆਂ ਦੋ, ਜਿਹੜੀਆਂ ਵਹਿੜਾਂ ਦੋਵੇਂ ਸੂਈਆਂ ਬਿਲਕੁਲ ਤਾਜ਼ੀਆਂ, ਦੋ ਮਗਰ ਵੱਛੀਆਂ ਨੇ।
ਹਾਂ, ਚਵਾਈ ਬਹੁਤ ਵਧੀਆ ਲੱਗੀ ਹੈ।
ਸੋ ਚਵਾਈ ਆਪਾਂ ਤੁਹਾਨੂੰ ਇਸ ਵਾਰ ਦੀ ਦਿਖਾਈ ਦਿੱਤੀ ਹੈ, ਬਾਕੀ ਚੋਣ ਜਾਣ ਕੋਈ ਭੋਰ ਨਹੀਂ, ਕੋਈ ਛਿੱਟਾ ਨਹੀਂਗਾ।
ਹਾਂਜੀ, ਪੂਰ ਛਿੱਟੇ ਦੀ ਗਰੰਟੀ, ਗਾੜੀ ਦੁੱਧ ਆਪਦਾ ਦੋ ਟਾਈਮ ਚੋ ਕੇ ਖੜੇ ਹੋਏ।
ਅੱਗੇ ਪ੍ਰਭ ਆਪਣੇ ਕੋਲ ਜਿਹੜੀ ਤਾਂ ਦੁੱਧ ਆਪਣੀ ਬਿਲਕੁਲ ਜੀ ਅੱਗੇ ਸੇਵਾ ਦਾ, ਬਾਕੀ ਦੋ ਡੰਗ ਅੱਜ ਚੋਕੇ ਲੈ ਕੇ ਜਾਵੇ
ਹਾਂਜੀ, ਇੱਥੇ ਜਿੰਨਾ ਆਖਿਆ ਉਹ ਚਵਾ ਦਾਂਗੇ ਗਾਂ ਅਗਲੇ ਦੀ ਸਾਂਭ ਦਾ।
ਗਾਂ ਸਾਂਭ ਦਾ ਦੁੱਧ।
ਹਾਂਜੀ,
ਅੱਛਾ, ਅੱਗੇ ਪ੍ਰਭ ਆਪਣੇ ਕੋਲ ਜਿਹੜੀ ਆ ਆ ਗਈ ਹੈ ਡੱਬੀ,
ਆਹ ਔਂਸਰ ਡਾਇਮੰਡ ਪੀਸ ਹੀ ਆਇਆ।
ਡਾਇਮੰਡ ਪੀਸੀ ਆ ਗਿਆ, ਕੱਦ ਬੁੱਤ ਵਾਲੀ ਆ ਵੱਛੀ ਆ।
ਹਾਂਜੀ ਹਾਂਜੀ, ਆ ਵੇਖੋ ਬੂਥੀ ਬਾਥੀ।
ਲਓ ਜੀ, ਬੋਦੀ ਵਾਲੀ ਆ ਦੋਸਤੋ, ਛੋਟਾ ਕੰਨ ਆ ਤੇ ਲੰਬੀ ਲੱਤ ਤੇ ਵੱਡੇ ਕੱਦ ਬੁੱਤ ਵਿੱਚ ਆ, ਠੀਕ ਆ ਜੀ।
ਹਾਂਜੀ,
ਸੋ ਡੱਬੀ ਵਹਿੜ ਆ ਤੇ ਬਿਲਕੁਲ ਬਾਕੀ ਜਿੱਦਾਂ ਕਿ ਸਾਰੇ ਭਰਾ ਜਾਣਦੇ ਹੀ ਆ, ਠੀਕ ਆ ਜੀ, ਬਣੀ ਥਣੀ ਹੁੰਦੀ, ਬਿਲਕੁਲ ਟੁੱਕੀ ਹੁੰਦੀ, ਤਿਆਰੀ ਹੁੰਦੀ ਤੇ ਗੱਲਾਂ ਹੀ ਹੋਰ ਹੋਣੀਆਂ ਸੀ। ਹੁਣ ਜਿਹੜੀ ਅਫਸਰ ਵੱਛੀ ਤੁਹਾਨੂੰ ਦਿੰਦਾ ਪਿਆ ਵੀਰ, ਇਹ ਬਣੀ ਬੁਣੀ ਹੈਗੀ ਅੱਗੇ।
ਆ ਇੱਕ ਮਹੀਨੇ ਦੇ ਦੋ ਕੁ ਦਿਨ ਉੱਤੇ ਹੋਏ ਆ,
ਲਓ ਜੀ, ਮਹੀਨੇ ਕੁ ਤੋਂ ਦੋ ਉੱਪਰ ਦਿਨ ਟੱਪਣ ਡਏ ਆ ਤੇ ਵੇਰਵਾ ਜੋ ਪਿੱਛੋਂ ਪਿਛਲੇ ਘਰ ਨੇ ਦਿੱਤਾ ਉਹੀ ਜਿਹੜਾ ਦੋਸਤੋ ਬਾਈ ਪ੍ਰਭ ਦੱਸੀ ਜਾਂਦਾ, ਠੀਕ ਆ ਜੀ।
ਮੂੰਹੋਂ ਚਾਰ ਦੰਦ ਵਾ।
ਠੀਕ ਆ, ਪਿਓਰ ਚੌਗੀ ਆ।
ਹਾਂ ਹਾਂਜੀ, ਆ ਵੇਖੋ ਬੂਥੀ ਬਾਥੀ ਕਲੀ ਸੋਹਣੀ,
ਹਾਂ ਲਓ ਜੀ,
ਪੇਟਾ ਬੂਟਾ ਵੀ ਕਿੱਡਾ
ਹੂੰ, ਨਹੀਂ ਕੱਦ ਵਜਣ ਵਾਲੀ ਹੈ ਪੂਰੀ।
ਤਿਆਰ ਹੁੰਦੀ ਰੇ ਪੱਚੀ ਲੱਖ ਰੁਪਏ ਦੀ।
ਹਾਂ ਹਾਂ, ਸੋ ਬਣੀ ਜ਼ਰੂਰ ਆ। ਅੱਗੇ ਦੋਸਤੋ ਨਿਕਲ ਆਉਂਦੀ ਤੇ ਚਲੋ ਵੀ ਸੋਨ ਤੇ ਸੁਹਾਗੇ ਵਾਲੀ ਗੱਲ ਆ ਵੀ ਕਿਸੇ ਭਰਾ ਦਾ ਲੱਕ ਕਿਸਮਤ ਆ ਜੇ ਨਿਕਲ ਆਵੇ। ਬਾਕੀ ਥਾਂ ਥੂਣ ਆਪਾਂ ਤੁਹਾਨੂੰ ਝੋਲੀ ਦਿਖਾਉਣੀ ਇੱਕ ਵਾਰੀ ਥੋੜੀ ਲੱਗ ਆਉਂਦੀ, ਠੀਕ ਆ।
ਬੰਨ ਦੇਣਾ ਰੋਜ਼। ਇਧਰੋਂ ਖੋ ਮਣਾ ਪੇਟਾ ਪੂਟਾ ਇਹਦਾ ਕਿੱਡਾ ਵੱਡੀ ਗਾਂ ਵਾ।
ਹਾਂ ਹਾਂ, ਚੰਗੀ ਆ ਬੈੜ।
ਆ ਵੇਖੋ ਝੋਲੀ ਝਾਲੀ ਐ ਚਾਰ ਸਾਲ ਲੱਗੇ ਨੁੱਕਰਾਂ ਦੇ।
ਹਾਂ ਹੂੰ
ਬਾਕੀ ਇਹ ਗੱਦੀ ਜੀ ਪੁੱਟੀ ਕਾਲੀ ਕਰਮ ਵਾ।
ਹਾਂ, ਵੀ ਮਹੀਨੇ ਕੁ ਤੋਂ ਉੱਪਰ ਟੱਪਣ ਡਿਆ ਦਿਨ।
ਹਾਂਜੀ,
ਠੀਕ ਆ, ਇਹਦਾ ਮੁੱਲ ਫਿਰ ਕੀ ਕਰਦਾ ਵੀਰ?
ਮੁੱਲ ਕਰਨ ਨੂੰ ਭਾਵੇਂ ਜਿੱਡੀ ਵੈੜ ਪੰਜੀ ਵੀਹ ਕਰੀ ਜਾਈਏ, ਪੰਦਰਾਂ ਚ ਹੋ ਜੂ ਮਾਨਤਾ।
ਹਾਂ, ਜਾਇਜ਼ ਜਾਇਜ਼ ਜੀ ਗੱਲ ਕਰ ਦਈਏ ਲੈਣ ਦੇਣ ਵਾਲੀ।
ਹਾਂ ਨਾ ਹੀ ਤੇਰਾਂ ਹਜ਼ਾਰ ਦੀ ਦੇ ਦਾਂਗੇ ਮਾਨਤਾ ਨੂੰ, ਫੇਰ ਹੀ ਕੋ ਬਚਣਾ।
ਹੋਰ ਅੱਛਾ, ਤੇ ਗੱਭਣ ਦਾ ਮੁੱਲ ਪੂਰਾ ਵੱਧ ਜਾਣਾ ਵੀਰ, ਡਬਲ ਹੋ ਜਾਣੀ ਹੈ।
ਹੂੰ ਹਾਂਜੀ ਹਾਂਜੀ,
ਤੇ ਤੇ ਇਹ ਦੋਸਤੋ ਅੱਜ ਨਾਗ ਨੇ ਟੋਟਲ ਦੋ ਸੂਈਆਂ ਜਿਹੜੀਆਂ ਆਪਾਂ ਤੁਹਾਨੂੰ ਦਿਖਾਤੀਆਂ ਨੇ, ਇਹ ਵਹਿੜਾਂ ਮਗਰ ਵੀ ਵੱਛੀਆਂ ਨੇ ਤੇ ਗਿਆਰਾਂ ਬਾਰਾਂ ਬਾਰਾਂ ਕਿਲੋ ਇਹਨਾਂ ਦੇ ਥੱਲੇ ਇਸ ਵਕਤ ਦੁੱਧ, ਕੋਈ ਇੱਕ ਦੇ ਥੱਲੇ ਬੋਲਾ ਵੀਰ ਮੰਨ ਲਏ ਕੱਚਾ ਬੋਲਾ ਤੇ ਇੱਕ ਦੇ ਥੱਲੇ ਦੁੱਧ ਆ ਕੋਈ ਅੱਠਾਂ ਸੱਤਾਂ ਦਿਨਾਂ ਦੀ ਸੂਈ ਥੱਲੇ। ਸੋ ਇਹ ਪਸ਼ੂ ਆ, ਆਣ ਕੇ ਇੱਥੇ ਆਪਣੀ ਤਸੱਲੀ ਤੁਸੀਂ ਕਰਨੀ ਆ, ਠੀਕ ਆ ਜੀ। ਪਿੰਡ ਸਰਾਲੀ ਮੰਡ ਤੇ ਨੰਬਰ ਬੋਲ ਭਰਾ ਆਪਣੇ ਇੱਕ।
ਫੋਨ ਨੰਬਰ ਉਨਾਸੀ ਅੱਠ ਅੱਠ ਇਕਹੱਤਰ ਦੋ ਸਤਾਹਠ।
ਠੀਕ ਹੈ ਭਰਾ, ਹੋਰ ਕੋਈ ਗੱਲਬਾਤ
ਹਾਂਜੀ, ਗੱਲਬਾਤ ਇਹੋ ਆਪਦੀ ਦੋ ਟਾਈਮ ਤਸੱਲੀ ਕਰਕੇ ਖੜੇ ਇੱਥੇ।
ਵੀ ਆਹ ਜਿਹੜਾ ਪਸ਼ੂ ਸੋਇਆ ਆਪਦੀ ਤਸੱਲੀ।
ਹਾਂਜੀ ਹਾਂਜੀ, ਜਿੰਨਾ ਦੁੱਧ ਇੱਥੇ ਆ ਗਾੜੀ ਆਪਦੀ ਸੇਵਾ ਦਾ ਗਾੜੀ।
ਸਹੀ ਆ ਜੀ, ਸਹੀ ਹੈ,
ਹਾਂਜੀ ਹਾਂਜੀ, ਤਾਜ਼ੀਆਂ ਸੂਈਆਂ ਕੋਈ ਉਹ ਅੱਠਾਂ ਦਿਨਾਂ ਦੀ ਜਾਂ ਚੌਂ ਪੰਜਾਂ ਦਿਨਾਂ ਦੀ।
ਠੀਕ ਹੈ ਜੀ।
ਹਾਂਜੀ ਹਾਂਜੀ
ਦੋਸਤੋ ਨਾਲ ਜਿਹੜੇ ਆ ਛੱਤੀ ਨੰਬਰ ਫਾਰਮ, ਠੀਕ ਹੈ ਜੀ, ਤੁਹਾਨੂੰ ਮਿਲਣਗੇ, ਨਾਲ ਬੱਚੇ ਆ ਤੇ ਬਾਕੀ ਇੱਥੇ ਮੇਰਾ ਵੀਰ ਬੱਚੇ ਲਾ ਕੇ ਪਸਮਾਓ, ਤਸੱਲੀ ਕਰੋ, ਆਪਦੀ ਚੁਆਈ ਕਰੋ, ਠੀਕ ਹੈ ਜੀ। ਸੋ ਚੋਣ ਜਾਣ ਇੱਕ ਨੰਬਰ ਮੋਟੀ ਧਾਰ ਆ, ਉਂਗਲ ਉਂਗਲ ਜਿੱਡੀ, ਤਸੱਲੀ ਤੁਸੀਂ ਕਰ ਲਓ।
ਹਾਂਜੀ ਹਾਂਜੀ
ਬਾਕੀ ਰੇਟ ਪੜਤਾ ਬੜਾ ਜਾਇਜ਼, ਸੋ ਫਿਲਹਾਲ ਜਿਨੇ
ਜਿਹੜੇ ਹਿਸਾਬ ਨਾਲ ਬਾਜ਼ਾਰ, ਉਸ ਹਿਸਾਬ ਨਾਲ ਰੇਟ ਕੇ ਹਿਸਾਬ ਰੁਕਦਾ ਹੀ ਆ।
ਹਾਂ ਨਹੀਂ ਜਾਇਜ਼ ਆ ਜੀ, ਚਲੋ ਇੰਨੇ ਗ੍ਰੇਡ ਭਾਅ ਪੜਤੇ ਵਾਲੇ ਬਹੁਤੇ ਵੀਰ ਥੋੜੇ ਪੈਸੇ ਵੀ ਲਾਉਣੇ ਹੁੰਦੇ ਆ ਕਿਸੇ ਨੇ, ਤੇ ਉਹਨਾਂ ਵੀਰਾਂ ਦੇ ਬਿਲਕੁਲ ਬੱਤਰ ਵਾਲੀਆਂ ਨੇ।
ਹੂੰ ਆਹ ਮਾਲ ਮਿਲਣ ਇਹਨੇ ਡਿਆ ਇੰਨੀ ਰੁਕਦਾ, ਵੱਡੀਆਂ ਜ਼ਿਆਦੀਆਂ ਵਹਿਣਾ ਕੋਈ ਸੱਤਰ ਪਝੱਤਰ ਦੇ ਭਾਅ ਦੀਆਂ।
ਹਾਂ ਬਿਲਕੁਲ ਜੀ ਬਿਲਕੁਲ।
ਹਾਂਜੀ ਹਾਂਜੀ।
ਲਓ ਦੋਸਤੋ, ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਦੋਸਤਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।